ਕਮਾਈ ਦੇ ਵਿੱਚ ਦਾਨ ਦਿੱਤਾ ਜਾ ਰਿਹਾ ਹੈ ਉਸ ਪਰਮਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ, ਜਿੱਥੇ ਕੋਈ ਭੁੱਖਾ ਨਹੀਂ ਰਹੇਗਾ, ਨਾ ਭੁੱਖਾ ਸੋਏਗਾ, ਨਾ ਭੁੱਖਾ ਜਾਗੇਗਾ। ਸਭ ਬੜੇ ਆਰਾਮ ਨਾਲ ਉਸ ਪਰਮਪਿਤਾ ਪਰਮਾਤਮਾ ਦੇ ਚਰਨਾਂ ਵਿੱਚ ਹਾਜ਼ਰੀ ਲੱਗੇਗੀ ਔਰ ਉਹ ਜੋੜੇ ਦੇ ਦਰਸ਼ਨ ਹੋਣਗੇ ਭੋਲੇ ਸ਼ੰਕਰ ਦਾ ਔਰ ਪੂਰੇ ਪਰਿਵਾਰ ਦਾ ਆਸ਼ੀਰਵਾਦ ਮਿਲੇਗਾ ਇਸ ਪਰਿਵਾਰ ਨੂੰ। ਇਹ ਆਸ਼ੀਰਵਾਦ ਦੇ ਸਦਕੇ ਹੀ ਹੈ ਕਿ ਇੰਨਾ ਇੰਨਾ ਕੁਝ ਮਿਲਦਾ ਹੈ, ਇੰਨਾ ਇੰਨਾ ਕੁਝ ਜਾਂਦਾ ਹੈ। ਕਿਸੇ ਨੇ ਲੱਖ ਦਿੱਤਾ, ਕਿਸੇ ਨੇ ਦੋ।
ਅੱਜ ਓਮ ਸ਼੍ਰੀ ਹਰ ਹਰ ਮਹਾਦੇਵ ਸੇਵਾ ਦਲ ਦੇ ਜਿੰਨੇ ਵੀ ਕਾਰਜਕਰਤਾ ਨੇ, ਉਹ 27ਵਾਂ ਵਿਸ਼ਾਲ ਭੰਡਾਰਾ ਅਮਰਨਾਥ ਜੀ ਦੀ ਪਵਿੱਤਰ ਗੁਫਾ ਦੇ ਉੱਤੇ ਭੰਡਾਰਾ ਲਾਉਣ ਵਾਸਤੇ ਸਾਡਾ ਜੱਥਾ ਜਾ ਰਿਹਾ ਹੈ। ਉਹਦੇ ਨਾਲ ਨਾਲ ਅਸੀਂ ਇਕੱਲਾ ਭੰਡਾਰਾ ਹੀ ਨਹੀਂ, ਕਲੌਕ ਰੂਮ ਦੀ ਸੇਵਾ ਵੀ ਅਮਰਨਾਥ ਪਵਿੱਤਰ ਗੁਫਾ ਦੇ ਉੱਤੇ ਸਾਨੂੰ ਮਿਲੀ ਹੈ। ਉਹਦੇ ਨਾਲ ਨਾਲ ਸੂਚਨਾ ਕੇਂਦਰ ਦੀ ਸੇਵਾ ਵੀ ਜਿਹੜੀ ਹੈਗੀ ਹੈ, ਉਹ 5 ਕਿਲੋਮੀਟਰ ਦੇ ਵਿੱਚ ਅਸੀਂ ਸੂਚਨਾ ਕੇਂਦਰ ਦੀ ਸੇਵਾ ਜਿਹੜੀ ਹੈਗੀ ਉਹ ਅਮਰਨਾਥ ਜੀ ਦੀ ਪਵਿੱਤਰ ਗੁਫਾ ਤੇ ਕਰਾਂਗੇ। ਔਰ ਅਸੀਂ ਟੀਚਾ ਲਿਆ ਹੈ ਕਿ ਇੱਕ ਦਿਨ ਦੇ ਵਿੱਚ 2000 ਬੰਦੇ ਨੂੰ ਅਸੀਂ ਰੋਟੀ ਖਵਾਉਣ ਦਾ ਟੀਚਾ ਰੱਖਿਆ ਹੈ। ਔਰ ਭੋਲੇਨਾਥ ਦੀ ਕਿਰਪਾ ਦੇ ਨਾਲ, ਸਾਡੇ ਸਾਰੇ ਭਾਈਆਂ ਦੇ ਸਹਿਯੋਗ ਦੇ ਨਾਲ ਔਰ ਦਾਨੀ ਪੁਰਸ਼ਾਂ ਦੇ ਸਹਿਯੋਗ ਦੇ ਨਾਲ ਅਸੀਂ ਇਸ ਟੀਚੇ ਨੂੰ ਪੂਰਾ ਕਰਾਂਗੇ। ਔਰ ਲਗਾਤਾਰ 38 ਦਿਨ ਦੇਸੀ ਘਿਓ ਦਾ ਪ੍ਰਸ਼ਾਦ, ਦੇਸੀ ਘਿਓ ਦਾ ਲੰਗਰ ਭਗਵਾਨ ਭੋਲੇਨਾਥ ਦੇ ਪਵਿੱਤਰ ਸਥਾਨ ਅਮਰਨਾਥ ਜੀ ਪਵਿੱਤਰ ਗੁਫਾ ਦੇ ਉੱਤੇ ਭੋਲੇਨਾਥ ਦੇ ਦਰਬਾਰ ਤੇ ਚਲਾਵਾਂਗੇ।
ਅੱਜ ਕਿੰਨੇ ਟਰੱਕ ਜਾ ਰਹੇ ਲੰਗਰ ਦੇ?
ਇਸ ਤਰ੍ਹਾਂ ਹੈਗਾ, ਇਸ ਤੋਂ ਪਹਿਲਾਂ ਅਸੀਂ ਦੋ ਟਰੱਕ ਲੈ ਗਏ ਸੀ। ਉੱਥੇ ਲਿਜਾ ਕੇ ਸਾਡਾ ਸਾਰਾ ਸ਼ੈੱਡ ਸਾਰਾ ਕੰਪਲੀਟ ਹੋ ਚੁੱਕਿਆ ਹੈ, ਸਾਡਾ ਸਾਰਾ ਸਟਰਕਚਰ ਲੱਗ ਚੁੱਕਿਆ ਹੈ। ਇਹ ਦੋ ਟਰੱਕ ਜਿਹੜੇ ਹੈਗੇ ਨੇ ਰਾਸ਼ਨ ਦੇ ਨੇ, ਔਰ ਇਸ ਤੋਂ ਇਲਾਵਾ ਜਿਵੇਂ ਜਿਵੇਂ ਸਾਨੂੰ ਰਾਸ਼ਨ ਦੀ ਘਾਟ ਲੱਗਦੀ ਹੈ, ਇੱਥੋਂ ਰਾਸ਼ਨ ਜਾਂਦਾ ਰਹਿੰਦਾ ਹੈ, ਉਹ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਪਰ ਸਾਨੂੰ ਇਸ ਤਰ੍ਹਾਂ ਹੁੰਦਾ ਵੀ ਰਾਸ਼ਨ ਖਰਾਬ ਨਾ ਹੋਵੇ। ਅੱਜ ਇੱਕ ਟਰਾਲਾ ਹੈ 12 ਚੱਕੀ, ਇੱਕ ਕੈਂਟਰ ਹੈ, ਦੋ ਗੱਡੀਆਂ ਜਾ ਰਹੀਆਂ ਨੇ। ਇਸ ਤੋਂ ਬਾਅਦ ਫਿਰ ਜਿਵੇਂ ਰਾਸ਼ਨ ਘਟ ਗਿਆ, ਫਿਰ ਮੰਗਾ ਲਾਂਗੇ।
ਕਿੰਨੇ ਸਾਲ ਹੋ ਗਏ ਤੁਹਾਨੂੰ?
ਇਹ 27ਵਾਂ ਵਿਸ਼ਾਲ ਭੰਡਾਰਾ ਜਿਹੜਾ ਹੈਗਾ ਉਹ ਇਸ ਵਾਰ ਜਾ ਰਿਹਾ ਹੈ ਔਰ 27 ਸਾਲ ਹੋ ਗਏ ਸਾਨੂੰ, 26 ਸਾਲ ਹੋ ਗਏ ਸੇਵਾ ਕਰਦਿਆਂ ਨੂੰ ਭੋਲੇਨਾਥ ਦੇ ਦਰਬਾਰ ਤੇ।
ਕਿਹੜੀ ਜਗ੍ਹਾ ਤੋਂ ਜਾ ਰਹੇ?
ਇਹ ਸਰ ਲੁਧਿਆਣੇ ਤੋਂ ਸ਼ਿਵ ਮੰਦਿਰ ਤੋਂ ਸਾਡੇ ਪ੍ਰਵੀਨ ਬਹਿਲ ਜੀ ਔਰ ਸਾਡੇ ਕੇ ਕੇ ਗਰਗ ਜੀ, ਪਵਨ ਜੀ, ਹੋਰ ਜਿੰਨੇ ਵੀ ਸਾਡੇ, ਮੇਰੇ ਵਾਸਤੇ ਤਾਂ ਸਾਰੇ ਹੀ ਰੱਬ ਦਾ ਰੂਪ ਨੇ ਜਿਹੜੇ ਅੱਜ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ ਔਰ ਇਹ ਸਾਰੇ ਜਣਿਆਂ ਦੀ ਦੁਆਵਾਂ ਦੇ ਨਾਲ, ਇਹਨਾਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਚੱਲੇ ਹਾਂ।
ਮੈਂ ਕੇ ਕੇ ਗਰਗ ਹਾਂ, ਸ਼ਾਰੂ ਸਟੀਲ ਤੋਂ। ਭੋਲੇਨਾਥ ਦੀ ਕਿਰਪਾ ਹੈਗੀ ਹੈ, ਜੋ ਹੁਕਮ ਲੱਗਦਾ ਹੈ ਉਹ ਭੋਲੇਨਾਥ ਦੀ ਕਿਰਪਾ ਨਾਲ ਹੀ ਲੱਗਦਾ ਹੈ। ਅਸੀਂ ਕੌਣ ਹੈ ਦੇਣ ਵਾਲੇ? ਦੇਣ ਵਾਲੇ ਉਹ ਭੋਲੇ ਸ਼ੰਕਰ ਹੀ ਹੈ। ਉਹਨਾਂ ਦਾ ਮਾਲ ਉਹਨਾਂ ਨੂੰ ਦੇ ਦਿੰਦੇ ਹਾਂ ਤੇ ਲੋਕਾਂ ਦੀ ਸੇਵਾ ਕਰਦੇ ਆ। ਸਾਡੇ ਹਰਸ਼ਵੀਰ ਜੀ ਹੈਗੇ ਆ ਜਿਹੜੇ ਉੱਥੇ 2 ਮਹੀਨੇ ਲਾਉਂਦੇ, ਅਸੀਂ ਤਾਂ 5-4 ਦਿਨ ਲਈ ਜਾਂਦੇ ਆ, ਪਰ ਇਹਨਾਂ ਦੀ ਸੇਵਾ ਬਹੁਤ ਜ਼ਿਆਦਾ ਹੈਗੀ, ਸਾਡੀ ਸੇਵਾ ਕੁਝ ਵੀ ਨਹੀਂ ਹੈਗੀ। ਅਸੀਂ ਸਾਰੇ ਯਾਤਰੀਆਂ ਨੂੰ, ਸਾਰੇ ਲੁਧਿਆਣਾ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਵੀ ਇਸ ਵਾਰ ਵੱਧ ਚੜ੍ਹ ਕੇ ਜਿਹੜੇ ਹੈਗੇ ਆਪਾਂ ਯਾਤਰਾ ਤੇ ਜਾਈਏ। ਉੱਥੇ ਹਰੇਕ ਤਰ੍ਹਾਂ ਦਾ ਇੰਤਜ਼ਾਮ ਹੋਏਗਾ, ਰਹਿਣ ਦਾ ਇੰਤਜ਼ਾਮ ਹੋਏਗਾ, ਖਾਣ ਪੀਣ ਦਾ ਇੰਤਜ਼ਾਮ ਹੋਏਗਾ, ਉਹਦੇ ਵੱਲੋਂ ਸਾਰੀ ਸੁਵਿਧਾ ਉੱਥੇ ਹੋਏਗੀ।
ਕਿੰਨੇ ਟਰੱਕ ਭੇਜੇ ਜਾ ਰਹੇ ਅੱਜ? ਇੱਥੋਂ ਅੱਜ ਮੇਰਾ ਖਿਆਲ ਦੋ ਟਰੱਕ ਜਾ ਰਹੇ ਆ ਜੀ। ਔਰ ਰਾਸ਼ਨ ਦੀ ਕੋਈ ਕਮੀ ਨਹੀਂ ਹੈਗੀ, ਰਾਸ਼ਨ ਜਿੰਨਾ ਚਾਹੀਦਾ ਲੱਗ ਜੂਗਾ, ਜਿੰਨਾ ਮਿਲ ਜੂਗਾ, ਜਿੰਨਾ ਚਾਹੀਦਾ ਮਿਲੂਗਾ, ਕੋਈ ਕਮੀ ਨਹੀਂ।
ਯਾਤਰਾ ਭੋਲੇ ਸ਼ੰਕਰ ਦੀ ਹੈ ਜਿਹੜੀ, ਇਹ ਨਾ ਕਦੀ ਰੁਕਣਾ ਰੁਕਣੀ ਹੈ ਤੇ ਹੁੰਮ ਹੁਮਾ ਕੇ ਸਾਰੇ ਲੋਕ ਪਹੁੰਚਣ। ਔਰ ਸਾਡੀ ਇਸ ਯਾਤਰਾ ਦੇ ਵਿੱਚ ਸਫਲ ਹੋਣ ਦੇ ਵਿੱਚ ਸਾਡੇ ਬਹਿਲ ਸਾਹਿਬ ਦਾ ਬੜਾ ਵੱਡਾ ਹੱਥ ਹੈ ਇਸ ਭੰਡਾਰੇ ਨੂੰ।
ਲੋਕੀ ਦੇਖੋ ਸੇਵਾ ਵੀ ਪਾ ਰਹੇ ਆ, ਆਪਣੀ ਸੇਵਾ ਵੀ ਕਰ ਰਹੇ ਆ ਤੇ ਲੋਕਾਂ ਨਾਲ ਭੱਜ ਰਹੇ ਆ, ਕਿ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਲੋਕੀ ਹੁੰਮ ਹੁਮਾ ਕੇ ਪਹੁੰਚਣ ਜੀ ਉੱਥੇ। ਯਾਤਰਾ ਵਿੱਚ ਪੂਰੀ ਰੱਜ ਕੇ ਸੇਵਾ ਜੀ। ਪਰਮਾਤਮਾ ਨੇ ਬਹੁਤ ਕਿਰਪਾ ਕੀਤੀ ਹੈ ਔਰ ਗੌਰਮੈਂਟ ਨੇ ਬਹੁਤ ਸੋਹਣਾ ਇੰਤਜ਼ਾਮ ਕੀਤਾ ਹੈ। ਕਿਸੇ ਵੀ ਯਾਤਰੂ ਨੂੰ ਕੋਈ ਪਰੇਸ਼ਾਨੀ ਨਹੀਂ ਹੋਊਗੀ ਜੀ।
ਲੋਕਾਂ ਨੂੰ ਕੀ ਸੰਦੇਸ਼ ਦੋਗੇ ਫਿਰ?
ਹੁੰਮ ਹੁਮਾ ਕੇ ਪਹੁੰਚਣ ਜੀ ਸਾਰੇ ਭੋਲੇ ਸ਼ੰਕਰ ਦੇ।
ਕਹਿ ਰਿਹਾ ਭਗਵਾਨ ਸ਼ੰਕਰ ਜੀ ਦੀ ਅਪਾਰ ਕਿਰਪਾ ਦੇ ਨਾਲ ਏਡਾ ਵੱਡਾ ਭੰਡਾਰਾ ਜਿਹੜੇ ਭਗਤਾਂ ਉਹਨਾਂ ਦੇ ਚਰਨਾਂ 'ਚ ਜਾ ਰਿਹਾ। ਹਰਸ਼ ਜੀ ਹੋਣੀ ਜਿਹੜਾ ਇੰਨਾ ਵੱਡਾ ਉਪਰਾਲਾ ਕਰਦੇ ਆ, ਮੈਂ ਤਾਂ ਉਹਨਾਂ ਦਾ ਕੋਟ ਕੋਟ ਚਰਨਾਂ 'ਚ ਪ੍ਰਣਾਮ ਕਰਦਾ। ਮੈਂ ਕਹਿੰਦਾ ਭਗਵਾਨ ਇੱਦਾਂ ਹੀ ਇਹਨਾਂ ਨੂੰ ਇਹ ਕੰਮਾਂ ਤੇ ਲਾਈ ਰੱਖਣ। ਸਾਨੂੰ ਇਹਨਾਂ ਦੀ ਕਿਰਪਾ ਨਾਲ ਯੋਗਦਾਨ ਮਿਲਦਾ ਪਿਆ। ਸਾਨੂੰ ਅਸੀਂ ਭੋਲੇ ਸ਼ੰਕਰ ਦੀ ਕਿਰਪਾ ਇੰਨੀ ਬਣੀ ਰਹੇ, ਜਿੰਨੇ ਵੀ ਉੱਥੇ ਭਗਤ ਆਉਣ ਸਾਰੇ ਆਨੰਦਮਈ ਉੱਥੇ ਸਾਡੇ ਭੰਡਾਰੇ 'ਚ ਜਾਣ, ਵੱਧ ਤੋਂ ਵੱਧ ਇਹ ਉਹਨਾਂ ਦੀ ਸੇਵਾ ਦਾ ਕਰਾਂਗੇ। ਉਹਨਾਂ ਉੱਪਰ ਵੀ ਗੁਫਾ 'ਤੇ ਚੱਲਣਾ, ਥੱਲੇ ਵੀ ਚੱਲਣਾ ਸਾਡਾ ਲੰਗਰ। ਜਿਹੜੇ ਜਿਹੜੇ ਵੀ ਭਗਤ ਜਾਣਗੇ, ਉਹਨਾਂ ਨੂੰ ਜਿੰਨੀ ਵੀ ਸੁਵਿਧਾ ਦਿੱਤੀ ਜਾਣਗੇ, ਵੱਧ ਤੋਂ ਵੱਧ ਕਰਾਂਗੇ। ਇੰਨਾ ਭੰਡਾਰਾ ਜਾ ਰਿਹਾ, ਹਰ ਲੋਕਾਂ ਦੇ ਯੋਗ ਨਾਲ ਜਾ ਰਿਹਾ। ਮੈਂ ਤੁਹਾਨੂੰ ਇਹਦੇ ਬਾਰੇ ਕੁਛ ਵੀ ਬਿਆਨ ਨਹੀਂ ਕਰ ਸਕਦਾ, ਕਿਉਂਕਿ ਇਹ ਸਭ ਭਗਵਾਨ ਸ਼ੰਕਰ ਜੀ ਆਪ ਕਰਾ ਰਹੇ ਆ। ਤੇ ਭਗਵਾਨ ਸ਼ੰਕਰ ਜੀ ਅਸੀਂ ਇੱਦਾਂ ਹੀ ਕਹਾਂਗੇ, ਉਹਨਾਂ ਅੱਗੇ ਅਰਦਾਸ ਲਾਊਂ, ਸਾਨੂੰ ਇੱਦਾਂ ਹੀ ਤੰਦਰੁਸਤੀ ਬਖਸ਼ਣ, ਇੱਦਾਂ ਹੀ ਕਾਰਿਆ ਕਰਨ ਦਾ ਸਾਨੂੰ ਸ਼ਕਤੀਆਂ ਦਿੰਦੇ ਰਹਿਣ ਤੇ ਅਸੀਂ ਇਹਨਾਂ ਦੇ ਕਾਰਿਆ ਕਰਨੀ ਚ ਇੱਦਾਂ ਹੀ ਯੋਗਦਾਨ ਦਿੰਦੇ ਰਹੀਏ। ਬੋਲ ਸ਼ੰਕਰ ਭਗਵਾਨ ਕੀ।